ਗੈਂਗਸਟਰ 골ਡੀ ਬਰਾੜ ਦਾ ਇੱਕ ਹੋਰ ਨਵਾਂ ਆਡੀਓ ਮੈਸੇਜ ਸਾਹਮਣੇ ਆਇਆ ਹੈ ਜਿਸ ਵਿੱਚ 골ਡੀ ਬਰਾੜ ਨੇ ਖੁਲਾਸਾ ਕੀਤਾ ਹੈ ਕਿ ਚੰਡੀਗੜ੍ਹ ਵਿੱਚ ਲਾਰੈਂਸ ਬਿਸ਼ਨੋਈ ਨੇ ਇੰਦਰਪ੍ਰੀਤ ਪੈਰੀ ਨੂੰ ਕਸਤਰਾ ਮਰਵਾਇਆ ਹੈ 골ਡੀ ਬਰਾੜ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਨੇ ਆਪ ਫੋਨ ਕਰਕੇ ਇੰਦਰਪ੍ਰੀਤ ਪੈਰੀ ਨੂੰ ਚੰਡੀਗੜ੍ਹ ਵਿੱਚ ਇੱਕ ਥਾਂ ਤੇ ਬੁਲਾਇਆ ਸੀ ਦੱਸਣੇ ਹੋਗਾ ਕਿ ਇੰਦਰਪ੍ਰੀਤ ਪੈਰੀ ਹਤਿਆਕਾਂਡ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਹੈ ਹੁਣ ਗੋਲਡੀ ਬਰਾੜ ਨੇ ਲਾਰੈਂਸ ਬਿਸ਼ਨੋਈ ਨੂੰ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਇੰਦਰਪ੍ਰੀਤ ਪੈਰੀ ਨੂੰ ਮਰਵਾ ਕੇ ਲਾਰੈਂਸ ਬਿਸ਼ਨੋਈ ਨੇ ਆਪਣੀ ਮੌਤ ਦੇ ਕਾਗਜ਼ਾਂ ਤੇ ਦਸਤਖਤ ਕਰ ਲਏ ਨੇ 6 ਮਿੰਟ ਲੰਮੀ ਇਹ ਆਡੀਓ ਕਲਿੱਪ ਵਿੱਚ ਗੋਲਡੀ ਬਰਾੜ ਨੇ ਕੀ ਕੀ ਕਿਹਾ ਹੈ ਇਹ ਤੁਸੀਂ ਆਪ ਹੀ ਸੁਣ ਲਵੋ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਗੋਲਡੀ ਬਰਾੜ ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਨਾ ਜਿਹੜਾ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ ਇਹ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋ ਰਹੀ ਹੈ ਕਿ ਲੋਰੈਂਸ ਨੇ ਵਿੱਕੀ ਟੈ ਲੈ ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿੰਨਾ ਗੱਲ ਕਰਨੀ ਹੈ ਤਾਂ ਇਹ ਵੀ ਪੈਰੀ ਨੇ ਫੋਨ ਚੱਕ ਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਆ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰਦਿਆਂ ਕਿ ਉਹਨੂੰ ਜਾਂ ਮਸਲਾ ਲਾਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮੰਨ ਚ ਇਹ ਪੈਸੈਂਟਰ ਸਟੇਰੀਂਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਸੀਪੇ ਵਾਲੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲੇ ਟਾਈਮ ਦੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ ਉਹਨੇ ਦੱਸਿਆ ਹਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਤੇ ਵਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋ ਬੰਦਾ ਐਡਾ ਵਧੀਆ ਨਹੀਂ ਤੇ ਪੁਲਿਸ ਦਾ ਮੁਖਵਟ ਐ ਬੰਦਾ ਅਸੀਂ ਇਹ ਜਿਲ੍ਹਾ ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਰਤਾਰ ਦੇ ਬੰਦੇ ਨਹੀਂ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਟ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਟਾਂਗੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਕਿੰਨਾ ਰਹਿਣ ਵਾਲਾ ਬੰਦਾ ਠੀਕਾ ਤੇ ਇਹ ਗੱਲ ਸਮਝਾਓ ਸੀਪੇ ਤੱਕ ਚੱਲ ਗਈ ਕਿ ਵਿੱਕੀ ਟੈਲੇ ਨੇ ਮਣੀ ਨੂੰ ਕੋਈ ਆ ਗੱਲ ਕੀਤੀ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਐ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ ਅਸੀਂ ਇਵਨ ਕੀ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦਾ ਦੁਬਈ ਪੜ੍ਹ ਰਹੇ ਹਰਦਾ ਨਾ ਮਣੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ ਠੀਕ ਐ ਇਹ ਗੱਲ ਮਣੀ ਗਵਾ ਇਸ ਗੱਲ ਦਾ ਆਪਾਂ ਬਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿਕਰ ਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹੋ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚਾਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੀ ਸਮਾਜ ਸ਼ਿਵ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਪਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਪਾਵਰ ਚਾਉਣਾ ਅਸੀਂ ਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਆਰੰਭ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਜਿੰਨੇ ਬੰਦਿਆਂ ਦੇ ਕੰਮ ਅਜੇ ਛੱਡੇ ਹੱਥੋਂ ਆਏ ਆ ਉਹ ਸਾਰੇ ਬੰਦੇ ਸਭਾ ਹਾਊਸ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤਿੱਥੋਂ ਹੁੰਦਾ ਤੂੰ ਕਰ ਲੈ ਜੇ ਬਚ ਸਕਦਾ ਤਾਂ ਬਚ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਤਸੇ ਮਾਰਨਾ ਹੁੰਦਾ ਨਾ ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਵਾਰਾਂ ਵੀ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਹੈ ਇਹ ਸੂਲ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਤੇ ਛੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਉਤਰਾਤ ਇਨਸਾਫ ਕਰੂਗੀ ਲਾਰੈਂਸ ਟੇਲ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਤਸੈਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਦੇ ਸੈਨ ਕਰ ਲਿਆ ਜਿਹੜਾ ਤੂੰ ਆਹ ਗਦਾਰੀ ਕੀਤੀ ਹੈ ਇੱਕ ਗਾੜੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਦੀ ਲਾਰੈਂਸ ਕਿੱਥੇ ਮਰਜੀ ਭੱਜ ਲਈ ਠੀਕ ਹੈ ਤੇ ਜਿਹੜੀਆਂ-ਜਿਹੜੀਆਂ ਅੱਠ-ਅੱਠਾਂ ਵਾਲੀਆਂ ਕੱਠ ਪੁਤਲੀਆਂ ਨਹੀਂ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈਚਾਰੇ ਚ ਸਭ ਕੁਝ ਕੀਤਾ ਹੈ ਭਰਾਵਾਂ ਭਰਾਵਾਂ ਨੂੰ ਵਟਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤਕੜਨੇ ਆ ਤੇ ਜੇ ਤੁਸੀਂ ਅੱਜ ਐਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਐਦਾਂ ਜੋ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਆਪਸ ਵਿੱਚ ਯਾਰ ਰਹੇ ਆ ਠੀਕ ਆ ਸਾਰੇ ਸ਼ਬਦ ਤੋਂ ਇਕੱਠੇ ਰਹੇ ਆ ਹੁਣ ਤੁਸੀਂ ਇਹ ਆ ਗੱਲਾਂ ਕਰਦੇ ਹੋ ਨਾ ਇੱਥੋਂ ਤੁਹਾਡੀ ਏਕਾਦ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਿਆਂਈ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੱਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਹੈ ਤੁਹਾਨੂੰ ਦਿਖ ਰਹੀ ਹੈ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਤੇ ਉਹ ਗੱਲ ਹੈ ਨਾ ਇੱਕ ਕਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦਾ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਤੇ ਤੂੰ ਛੇਤੀ ਡੁੱਬੇਗਾ ਨਾ ਯਾਦ ਰੱਖੀਂ ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜੇ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਦੀ ਹਾਂ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਵੀ ਵੀ ਮੇਰੇ ਮਨ ਚ ਵੀ ਉਹ ਕੁਛ ਰੱਖ ਰਿਹਾ ਹਾਲਾਂਕਿ ਇਹ ਪੁਲਿਸ ਇਨਵੈਸਟੀਗੇਸ਼ਨ ਚ ਆ ਗਿਆ ਉਹਨਾਂ ਵੀ ਜਿਹੜੀ ਡੇਟ ਨੂੰ ਪੈਰੀ ਨਾਲ ਆਹ ਗੱਲ ਕਰ ਰਿਹਾ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਹਾ ਸੀ ਇਹਨਾਂ ਨੇ ਉਸ ਤੋਂ ਬਾਅਦ ਚ ਵੀ ਇੱਕ ਦੋ ਦਿਨ ਉਹਨੂੰ ਲੱਭਦੇ ਫਿਰੇ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਈ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਤੂੰ 10 ਸੈਕਟਰ 'ਚ ਜਾਂ ਜਾਂ 26 ਸੈਕਟਰ 'ਚ ਜਾ ਤੈਨੂੰ ਇੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਹੈ ਉਹ ਫੋਨ ਤੋਂ ਮੈਨ ਨਾਲ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਕਿ ਆਸਾਸ ਕੇਮਾ ਕੀਤਿਆਂ ਨੂੰ ਪੂਰਾ ਯਕੀਨ 'ਚ ਲੈ ਲਿਆ ਤਾਂ ਇਹ ਜਿਹੜਾ ਕੱਲਾ ਨੇ ਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਡੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਉਹ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਿੱਟ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚ ਉੱਕਮ ਲੱਗੇ ਨੇ ਦੋ ਗੁਲੀਆਂ ਬਾਹਰੋਂ ਮਾਰੀਆਂ ਪੰਜ ਕੁ ਗੁਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ ਦੋ ਗੁਲੀਆਂ ਬਾਹਰ ਨਿਕਲ ਕੇ ਮਾਰੀਆਂ ਏਡੇ ਵਟੇ ਬਦਮਾਸ਼ ਨੇ ਹੈਗੇ ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਣ ਚੋਟੇ ਗੋਲੀਆਂ ਮਾਰ ਕੇ ਭੱਜੇ ਚ ਹੁਣ ਆਲਦੇ ਆਪ ਨੂੰ ਇਹ ਸਮਝੀ ਜਾਂਦੇ ਵੀ ਅਸੀਂ ਪਤਾ ਨਹੀਂ ਕਿੱਡੇ ਘਟੇ ਹੋ ਗਏ ਤੇ ਪਤਾ ਨਹੀਂ ਕਿੱਡੇ ਖਤਰਨਾਕ ਹੋ ਗਏ ਲੱਖ ਦੀ ਲਾਂ ਤਾਂ ਤੁਹਾਡੇ ਆਉ ਜੇ ਘਟੇ